ਓਏ ਆਈ ਨਾ ਹੁਣ।
ਥੋੜੀ ਯਾਰ
ਓਏ ਏਕਮ।
ਓਏ ਆ ਫੜ ਲੈ, ਉਹ ਤਲੈਰਾ ਲਾਤਾ ਇਹਨੇ।
ਉਹ ਭੈਣ ਦਾ ਪੁੱਤ ਦਾ।
ਦੱਸੀ ਲੈ। ਜਿਵੇਂ ਆਪਾਂ ਜਿਵੇਂ ਲੋਕ ਜਾਂਦੇ ਨਾ ਬਿਊਟੀ ਪਾਰਲਰ ਵਗੈਰਾ ਜਾਂ ਹੇਅਰ ਕਟਿੰਗ ਵਾਲੇ ਤੇ, ਉਵੇਂ ਬੱਚੀਆਂ ਤਿਆਰ ਕਰਕੇ ਲਿਜਾਣੀਆਂ ਪੈਂਦੀਆਂ ਬਾਈ ਜੀ। ਤੁਹਾਡਾ ਫੇਰ ਤੁਹਾਡਾ ਕੰਪੀਟੀਸ਼ਨ ਵਧੀਆ ਹੋਊਗਾ। ਇਹ ਤੁਰ ਰਹੀ ਆ, ਵਧੀਆ ਤੁਰ ਰਹੀ ਆ ਵੈੜ ਆ। ਬਾਈ ਜੀ, ਜਿਹੜੇ ਮੇਲੇ ਦੀ ਆਪਾਂ ਨੂੰ ਸਾਲ ਭਰ ਉਡੀਕ ਰਹਿੰਦੀ ਆ, ਉਹ ਟਾਈਮ ਆ ਚੁੱਕਿਆ ਬਾਈ ਜੀ। ਉਹਦੀਆਂ ਤਰੀਕਾਂ ਦੱਸਣ ਲੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਮੇਰੇ ਵੀਰ ਭੈਣ ਭਰਾਵਾਂ ਨੂੰ ਬਾਈ ਜੀ ਸਤਿ ਸ਼੍ਰੀ ਅਕਾਲ, ਨਮਸਕਾਰ। ਬਾਈ ਜੀ, ਅੱਜ ਆਪਾਂ ਆਪਦੇ ਫਾਰਮ ਦੇ ਉੱਪਰ ਜਿਹੜੀਆਂ ਬੱਚੀਆਂ ਸਿਲੈਕਟ ਕਰੀਆਂ, ਉਹਨਾਂ ਦੀ ਅੱਜ ਆਪਾਂ ਕਟਿੰਗ ਕਰਾਂਗੇ। ਉਹਨਾਂ ਨੂੰ ਤਿਆਰੀ ਵਾਸਤੇ ਅੱਜ ਉਹਨਾਂ ਦੀ ਪਹਿਲੀ ਇੱਕ ਦੋ ਦਿਨ ਲੱਗ ਜਾਣਗੇ। ਅੱਜ ਆਪਾਂ ਕਟਿੰਗ ਸਟਾਰਟ ਕਰ ਦਿਆਂਗੇ ਉਹਨਾਂ ਦੀ ਤੇ ਆਪਾਂ ਤੁਹਾਨੂੰ ਦਿਖਾਵਾਂਗੇ ਲੈ ਵੀ ਆਪਾਂ ਕਿਵੇਂ ਕਟਿੰਗ ਕਰਦੇ ਆ। ਆਪਾਂ ਮਸ਼ੀਨ ਵਗੈਰਾ ਵੀ ਨਵੀਂ ਮੰਗਾਈ ਹੈ ਕਟਿੰਗ ਵਾਲੀ, ਜਿਹੜੇ ਵੀਰ ਤੋਂ ਲਈ ਆ ਆਪਾਂ ਉਹਦਾ ਐਡਰੈਸ ਵਗੈਰਾ ਵੀ ਸਾਰਾ ਦੱਸਾਂਗੇ। ਫਿਰ ਆਪਾਂ ਐਂ ਵੀ ਦੱਸਾਂਗੇ ਲੈ ਵੀ ਉਹ ਕੰਮ ਸਹੀ ਕਰਦੀ ਹੈ ਕਿ ਨਹੀਂ। ਫਸਟ ਟਾਈਮ ਆਪਾਂ ਇਹ ਯੂਜ਼ ਕਰਨ ਲੱਗੇ ਆ। ਪਹਿਲਾਂ ਜਿਹੜੀ ਆਨਲਾਈਨ ਮੰਗਾ ਲਈ ਸੀ, ਉਹ ਗਲਤ ਸੀਗੀ ਵੀਰੇ ਯਾਰ। ਫਿਰ ਤਾਂ ਕਰਕੇ ਵੀਰ ਆ ਇੱਕ ਪਟਿਆਲੇ ਤੋਂ, ਉਹਦਾ ਐਡਰੈਸ ਵਗੈਰਾ ਮੈਂ ਸਾਰਾ ਦੱਸੂਗਾ ਤੁਹਾਨੂੰ ਵੀਡੀਓ ਦੇ ਵਿੱਚ ਤੇ ਨਾਲ ਦੀ ਨਾਲ ਮੈਂ ਤੁਹਾਨੂੰ ਦੱਸੂਗਾ ਲੈ ਵੀ ਕਿਹੜੇ ਕਿਹੜੇ ਕੰਪੀਟੀਸ਼ਨ P D F A ਮੇਲੇ ਤੇ ਹੋਣਗੇ। ਮਸ਼ੀਨ ਜਿਹੜੀ ਵੀਰ ਨੇ ਭੇਜੀ ਹੈ ਤੇ ਉਹਨੇ ਗਾਰੰਟੀ ਵੀ ਬਹੁਤ ਦਿੱਤੀ ਆ ਉਹਨੇ ਨਾਲ ਨਾਲ ਬਾਈ ਨੇ ਕਿਹਾ ਲੈ ਵੀ ਬਲੇਡ ਵਗੈਰਾ ਵੀ ਐਕਸਟਰੇ ਅੱਜ ਹੀ ਖੋਲ੍ਹਣ ਹੀ ਲੱਗੇ ਆ ਪਹਿਲੇ ਦਿਨ। ਤੇ ਉੱਥੇ ਲੈ ਕੇ ਅੱਗੇ ਮੈਂ ਹਰਿਆਣੇ ਚੋਂ ਲਿਆਂਦੀ ਸੀ ਇੱਕੋ ਪੰਜ ਹਜ਼ਾਰ ਦੀ, ਉਹ ਠੀਕ ਸੀਗੀ, ਪਰ ਇਹ ਮੈਨੂੰ ਬੈਟਰ ਲੱਗਦੀ ਹੈ ਉਹਨਾਂ ਨੂੰ। ਇਹਦੇ ਨਾਲ ਐਕਸਟਰਾ ਬਲੇਡ ਵੀ ਦਿੱਤੇ ਆ ਬਾਈ ਨੇ, ਇਹਦੇ ਵਿੱਚ ਵੀ ਬਲੇਡ ਸੀਗੇ, ਤਾਂ ਕਰਕੇ ਵੀਰ ਨੇ ਇੱਕ ਐਕਸਟਰਾ ਬਲੇਡ ਦਿੱਤਾਗਾ, ਕਿਉਂ ਜ਼ਿਆਦਾ ਐਨੀਮਲਾਂ ਦੀ ਕਟਿੰਗ ਵਗੈਰਾ ਕਰਨੀ ਹੈ। ਹੁਣ ਆਪਾਂ ਨਾਲ ਇਹਦੇ ਤੇਲ ਹੁੰਦਾਗਾ, ਇਹ ਨਾਲ ਇਹਦੇ ਬਰੱਸ਼ ਹੁੰਦਾਗਾ, ਥੋੜਾ ਥੋੜਾ ਤੇਲ ਇਹਦੇ ਮਗਰ ਜਿਹੜੀ ਜਗ੍ਹਾ ਬਣੀ ਇਹਦੇ ਵਿੱਚ ਪਾਉਣਾ ਹੁੰਦਾਗਾ ਤੇ ਬਰੱਸ਼ ਨਾਲ ਆਪਾਂ ਸਾਫ਼ ਕਰਨਾ ਹੁੰਦਾ, ਇੱਥੇ ਵਾਲ ਵਗੈਰਾ ਲੱਗ ਜਾਂਦੇ ਆ। ਤੇ ਆਪਾਂ ਕਟਿੰਗ ਕਰਦੇ ਆ, ਹੁਣ ਤੁਹਾਨੂੰ ਦਿਖਾਵਾਂਗੇ ਵੀ ਗਾਈ ਬੱਚੀ ਲੈ ਕੇ ਆਉਣੇ ਆ। ਆਹ ਦੇਖੋ ਹੁਣ ਬਾਈ ਸੰਦੀਪ ਵਰਗੇ ਨਾਲ ਬਾਈ ਏਕਮਾ ਕਟਿੰਗ ਕਰ ਰਹੇ ਸੀ ਬੱਚੀ ਦੀ। ਇਹ ਮਸ਼ੀਨ ਬਹੁਤ ਵਧੀਆ ਬਾਈ ਜੀ, ਕਾਮਯਾਬ ਆ ਇਹ ਕਟਿੰਗ ਵਾਸਤੇ ਜਿਹੜੀ ਆਪਾਂ ਵਰਤੀ ਆ ਇਹ। ਪਹਿਲਾਂ ਆਪਾਂ ਆਨਲਾਈਨ ਲੈ ਕੇ ਆਏ ਸੀ ਮਸ਼ੀਨ, ਉਹ ਬਿਲਕੁਲ ਫੇਲ ਸੀ ਬਾਈ ਜੀ। ਐਮਾਜ਼ੋਨ ਤੋਂ ਮੰਗਾਈ ਸੀ, ਪਤਾ ਨਹੀਂ ਫਲਿੱਪਕਾਰਟ ਤੋਂ, ਜਿੰਨੀਆਂ ਮੰਗਾਉਣੇ ਆ ਉਹਨਾਂ ਦੀ ਕਟਿੰਗ ਪ੍ਰੋਪਰ ਨਹੀਂ ਹੁੰਦੀ ਬਾਈ ਜੀ। ਬਾਈ ਦਾ ਨਾਮ ਸਤਨਾਮ ਸਿੰਘ ਹੈਗਾ, ਉਹਦਾ ਸਤਨਾਮ ਸਿੰਘ ਸਿੱਧੂ ਆ ਵੀਰ ਦਾ। ਵਿਲੇਜ ਹੈਗਾਗਾ ਦਿਹਾੜਕਾ, ਨੀਅਰ ਗੁਰਦੁਆਰਾ ਮਹਿਤਿਆਣਾ ਸਾਹਿਬ, ਤਹਿਸੀਲ ਜਗਰਾਉਂ, ਲੁਧਿਆਣਾ। ਬਾਈ ਦਾ ਫੋਨ ਨੰਬਰ ਹੈਗਾਗਾ ਚੁਰਾਨਵੇਂ ਛੇ ਸੌ ਛਪੰਜਾ ਪੰਜਾਹ ਅੱਠ ਸੌ ਸਤਾਈ। ਦੁਬਾਰੇ ਫੇਰ ਮੈਂ ਇੰਗਲਿਸ਼ 'ਚ ਫੋਨ ਨੰਬਰ ਬੋਲ ਰਿਹਾ ਵੀਰ ਦਾ, ਨੌਂ ਚਾਰ ਛੇ ਪੰਜ ਛੇ ਪੰਜ ਜ਼ੀਰੋ ਅੱਠ ਦੋ ਸੱਤ।
ਬਾਈ ਦਾ ਜਿਹੜਾ ਮੇਨ ਕੰਮ ਆ ਐਨੀਮਲਸ ਹਾਰਡਵੇਅਰ ਪ੍ਰੋਡਕਟਸ, ਬਾਈ ਸੇਲ ਪਰਚੇਜ ਕਰਦਾ। ਜਿਹਨੇ ਵੀਰ ਨੇ ਘੋੜਿਆਂ ਦੇ ਪ੍ਰੋਡਕਟ ਲੈਣੇ ਹੁੰਦੇ ਆ, ਖੁਰੀਆਂ ਵਗੈਰਾ, ਉਹਦੇ ਵਿੱਚ ਵੀ ਡੀਲ ਕਰਦਾਗਾ, ਜਾਂ ਮਸ਼ੀਨਾਂ ਹੇਅਰ ਕਟਿੰਗ ਵਾਲੀਆਂ, ਸਾਰੇ ਤਰ੍ਹਾਂ ਦੇ ਡੈਰੀ ਨਾਲ ਰਿਲੇਟਡ ਤੇ ਹਾਰਸ ਨਾਲ ਰਿਲੇਟਡ ਪ੍ਰੋਡਕਟ ਆਉਂਦੇ ਆ ਵੀਰਾਂ ਕੋਲੇ। ਤੇ ਵੀਰ ਦਾ ਆਪਣਾ ਸਤਨਾਮ ਸਿੰਘ ਹੇਅਰ ਕੱਟ ਦੇ ਨਾਂ ਤੇ, ਐਨੀਮਲਸ ਹਾਰਡਵੇਅਰ ਪ੍ਰੋਡਕਟਸ ਦੇ ਨਾਂ ਤੇ ਇੰਸਟਾਗ੍ਰਾਮ, YouTube ਤੇ YouTube ਤੇ ਗੂਗਲ ਵੈਬਸਾਈਟ, ਮੈਪ ਲੋਕੇਸ਼ਨ ਸਾਰਾ ਕੁਝ ਵੀਰ ਦਾ ਹੈਗਾਗਾ।
ਇੱਕ ਮਿੰਟ।
ਤੁਸੀਂ ਸਰਚ ਕਰ ਸਕਦੇ ਹੋ ਵੀਰ ਨੂੰ ਗੂਗਲ ਤੇ ਵੀ। ਗੂਗਲ ਤੇ ਮੈਪ ਲੋਕੇਸ਼ਨ ਹੈਗੀ ਆ ਵੀਰ ਦੀ, ਤੇ ਇੰਸਟਾਗ੍ਰਾਮ ਤੇ YouTube ਤੇ ਚੈਨਲ ਆ ਵੀਰ ਦਾ। ਜੇ ਕਿਸੇ ਵੀਰ ਨੂੰ ਮਸ਼ੀਨ ਵਗੈਰਾ ਲੈਣੀ ਆ, ਅੱਜ ਦੀ ਘੜੀ ਵੀ ਲੋੜ ਆ ਤਾਂ ਕੰਟੈਕਟ ਕਰ ਲਓ। ਬਹੁਤ ਵਧੀਆ ਵਰਕ ਕਰਦੀ ਆ ਬਾਈ ਜੀ। ਬਾਕੀ ਬਾਕੀ ਵੀਰ ਨਾਲ ਕੰਟੈਕਟ ਕਰਕੇ ਇਹਦੇ ਬਾਰੇ ਮਸ਼ੀਨ ਬਾਰੇ ਜਾਣਕਾਰੀ ਲੈਣੀ ਆ, ਜੋ ਵੀ ਰੇਟ ਵਗੈਰਾ ਬਾਈ ਆਪੇ ਦੱਸ ਦੂਗਾ ਤੁਹਾਨੂੰ। ਮੈਂ ਬਾਈ ਦਾ ਨੰਬਰ ਵਗੈਰਾ ਦੇਤਾ ਵਿੱਚ ਇਹਦੇ ਤੇ। ਪਰ ਕਟਿੰਗ ਵਗੈਰਾ ਇਹ ਪ੍ਰੋਪਰ ਕਰਦੀ ਆ ਬਾਈ ਜੀ ਯਾਰ, ਤੁਹਾਨੂੰ ਕੋਈ ਦਿੱਕਤ ਨਹੀਂ। ਸਿੱਧੀ ਆਪਾਂ ਬਿਜਲੀ ਤੇ ਲਾਉਣੀ ਆ ਇਹ, ਕੋਈ ਬੈਟਰੀ ਦੀ ਲੋੜ ਨਹੀਂ ਬਾਈ। ਤੇ ਨਾਲ ਦੀ ਨਾਲ ਇਹ ਬਹੁਤ ਸੋਹਣਾ ਕਟਿੰਗ ਕਰਦੀ ਆ, ਨਾ ਬਰੀਕੀ 'ਚ ਕਟਿੰਗ ਕਰਦੀ ਆ। ਸਪੈਸ਼ਲੀ ਇਹ ਬਲੇਡ ਲੱਗੇ ਹੋਏ ਆ ਜਿਹੜੇ ਇਹਦੇ ਮੂਹਰੇ, ਗਾਵਾਂ ਵਾਸਤੇ ਆ, ਗਾਵਾਂ ਦੀ ਕਟਿੰਗ ਵਾਸਤੇ। ਤੇ ਆਹੀ ਪੰਜ ਸੱਤ ਦਿਨ ਰਹਿ ਗਏ ਬਾਈ, ਤੇ ਰਹਿ ਗਏ ਆਪਣੇ ਐਨੀਮਲ ਤਿਆਰ ਕਰਨ ਵਾਸਤੇ, ਤੇ ਵੱਧ ਤੋਂ ਵੱਧ ਐਨੀਮਲ ਤਿਆਰ ਕਰੋ। ਹਾਂ, ਹੁਣ ਕਟਿੰਗ ਇਹ ਵੀਰ ਸੰਦੀਪ ਨੇ ਕਰੀ ਆ। ਸੰਦੀਪ, ਕਿਵੇਂ ਲੱਗੀ ਮਸ਼ੀਨ ਆ?
ਮਸ਼ੀਨ ਇਹ ਬਹੁਤ ਵਧੀਆ ਜੀ। ਆਪਾਂ ਪਹਿਲਾਂ ਵੀ ਦੂਜੀ ਮਸ਼ੀਨ ਨਾਲ ਕਟਿੰਗ ਕਰੀ ਪਿਛਲੇ ਸਾਲ ਜੀ, ਉਹਦੇ ਨਾਲੋਂ ਇੱਕ ਤਾਂ ਇਹ, ਹਾਂਜੀ, ਇੱਕ ਤਾਂ ਆਵਾਜ਼ ਵੀ ਘੱਟ ਕਰਦੀ ਉਹਦੇ ਨਾਲੋਂ, ਤੇ ਇੱਕ ਇਹ ਲੱਗਦੀ ਨਹੀਂ ਜੀ, ਲੱਗਣ ਦਾ ਕੋਈ ਡਰ ਹੈ ਨਹੀਂ ਗਾ ਜੀ।
ਹਾਂ, ਪਿਛਲੇ ਸਾਲ ਉਹ ਆਪਾਂ ਆਨਲਾਈਨ ਮੰਗਾਈ ਸੀ ਉਹ। ਠੀਕ ਹੈ। ਹਾਂ, ਇੱਕ ਇੱਕ ਵਾਰੀ ਉਹ ਬਾਲ ਵਗੈਰਾ ਬਹੁਤ ਛੱਡਦੀ ਸੀ ਉਹ ਜਿੰਨ।
ਕਟਿੰਗ ਇੱਕ ਵਾਰੀ ਜੀ ਵਧੀਆ ਕਟਿੰਗ ਕਰਨੀ ਹੈ, ਬਾਰ-ਬਾਰ ਲੰਘਾਉਣ ਦੀ ਲੋੜ ਨਹੀਂ ਜੀ ਇਹਦੇ। ਬਹੁਤ ਛੱਡਦੀ, ਬਾਕੀ ਵਿੱਚ ਫਾਲ ਫਸਦੇ ਬਹੁਤ ਸੀ ਮਸ਼ੀਨ ਤੋਂ ਵੀ।
ਹਾਂ, ਜਿੰਨੀਆਂ ਅਸੀਂ ਆਨਲਾਈਨ ਪਹਿਲਾਂ ਮੰਗਾਈਆਂ ਸੀ ਬਾਈ ਐਮਾਜ਼ੋਨ ਤੇ ਫਲਿੱਪਕਾਰਟ ਤੇ, ਕੋਈ ਵੀ ਸਹੀ ਨਹੀਂ ਸੀ ਵੀਰੇ ਯਾਰ। ਕਟਿੰਗ ਕਰ ਰਹੇ ਹਾਂ ਹੁਣ ਆਪਾਂ, ਕੱਲੀ ਕਟਿੰਗ ਨਹੀਂ, ਡੇਲੀ ਤੋਰਨੀਆਂ ਵੀ ਆ ਬਾਈ। ਤੁਸੀਂ ਜਿਹੜੇ ਲੈ ਕੇ ਜਾਣਾ ਕੰਪੀਟੀਸ਼ਨ 'ਚ, ਇਹਨਾਂ ਨੂੰ ਤੋਰੋ ਵੀ ਡੇਲੀ।
ਇੱਥੇ ਕਿਤੇ ਆਪਣੇ ਵਾਲੇ ਭੱਜੀ ਫਿਰਨ ਵੀ ਤਾਂ ਵੀਡੀਓ ਬਣਾਉਂਦਾ ਸੀ।
ਉਹਨੇ ਐ ਕਹਿ ਕੇ ਉੱਥੇ ਜਿਹੜੇ ਪਸ਼ੂ ਕਿੱਥੇ ਲੱਗੀ ਯਾਰ, ਐਂ ਕਹਿ ਤਾਂ ਜਿਹੜੀ ਬੱਚੀ ਉੱਥੇ ਜਿੰਨਾ ਹੱਥ ਵੀ ਕਰਦੇ ਉਹਦੇ ਨੰਬਰ ਕੱਢ ਦੇ ਜੀ।
ਉਹ ਲੱਗ ਗਈ ਸੀ ਉਹ ਇੱਥੋਂ, ਉਹ ਦੇਖ,
ਨਾ ਨਾ ਆਪਣੀਆਂ ਬਾਲਾ ਕਰਨਗੀਆਂ, ਤੂੰ ਰਹਿਣ ਦੇ।
ਉਹ ਇਹ ਤਾਂ ਛੱਡ ਪਰਾਂ। ਹਾਂ, ਨਹੀਂ ਕੋਈ ਨਹੀਂ ਕਰਦੀ ਐਚ ਵੀ ਹੁਣ, ਇੱਕ ਬੱਚੀ ਕਰਦੀ ਆ ਛੋਟੀ ਅਜੇ। ਉਹ ਰਜੇਸ਼ ਲੰਘਾਉਣੀ ਪਊਗੀ, ਠਹਿਰ ਜਾ ਹਜੇ।
ਫੜ ਫੜਾ ਦੀ
ਪਹਿਲਾਂ ਉਹ ਤਾਂ ਕਰਦੇ ਕੰਨਾਂ ਕੋਲੋਂ, ਜਿਹੜਾ ਮੂਹਰੇ ਲੱਗਿਆ ਉਹ ਤਾਂ ਨਵੇੜ ਦੇ। ਪਾਂਦਾ ਪੰਗੇ ਵਾਲੇ ਲੈਂਦਾ ਇਹ ਸਧਾਣਿਆਂ ਦਾ।
ਖੜੀ ਨਹੀਂ ਇਹ, ਬੱਚੀ ਨਹੀਂ ਖੜੀ
ਓਏ ਬੱਚੀ ਕਲੰਨਾ ਇਹ ਇੰਨਾ ਕੁ ਤਾਂ ਕਰੂਗੀ ਸੀਪੇ ਯਾਰ। ਹੁਣ ਬੱਚੀ ਦਾ ਹੈ ਹੀ ਨਹੀਂ ਵੀ ਫਾਲਾ ਮਾਰੀ ਜਾਂਦੀ ਆ। ਹਟ ਜਾ ਯਾਰ ਕਿਸੇ ਪਵਨ।
ਜਿਵੇਂ ਆਪਾਂ ਜਿਵੇਂ ਲੋਕ ਜਾਂਦੇ ਨਾ ਬਿਊਟੀ ਪਾਰਲਰ ਵਗੈਰਾ ਜਾਂ ਹੇਅਰ ਕਟਿੰਗ ਵਾਲੇ ਤੇ, ਉਵੇਂ ਬੱਚੀਆਂ ਤਿਆਰ ਕਰਕੇ ਲਿਜਾਣੀਆਂ ਪੈਂਦੀਆਂ ਬਾਈ ਜੀ।
ਓਏ ਇੱਕ ਮਿੰਟ ਓਏ, ਆਹ ਫੜ ਮਸ਼ੀਨ, ਕੌਣ ਫੜਦਾ?
ਹਾਂ
ਮੈਂ ਫੜਦਾ ਬੱਚੀ ਆ ਤਲਿਆਰਾ ਲਾ।
ਲੈ ਫੜਾ ਦੇ ਪੂਰਾ ਫੜਾ ਦੇ ਇੱਧਰ ਦੇ, ਇੱਧਰ ਦਾ ਕੱਟਿਆ ਨਹੀਂ ਇਹਨੇ ਜਮੀ।
ਇਧਰਲੇ ਪਾਸੇ ਆ ਜਾ ਕੱਲੀ, ਇਧਰੋਂ ਲਾ। ਤੱਤੀ ਹੋ ਗਈ ਹੈ ਨਾ ਓਏ।
ਨਹੀਂ ਪੱਤੀ ਕਿੱਧਰ ਹੋ ਜੂ ਇਹ?
ਤੱਤੀ ਤਾਂ ਕਾਹਨੂੰ ਕੀ ਉਹ ਡਰਾਈ ਜਾਂਦਾ।
ਓਏ ਆਈ ਆਣਾ ਹੁਣ।
ਉਹ ਵੀ ਯਾਰ ਬਾਡੇ ਦਾ ਤਾਂ
ਓਏ ਏਕਮ
ਓਏ ਆ ਫੜ ਲੈ, ਉਹ ਤਲਿਆਰਾ ਲਾਦਾ ਇਹਨੇ।
ਕੱਟ ਦੇ, ਉਹ ਬਾਡੇ ਦਾ ਤਾਂ ਕੱਟ ਛੱਡ ਦੇ ਯਾਰ। ਉਹ ਭੈਣ ਨਾ ਪੁੱਛਦਾ
ਦੱਸੀ ਨਾ, ਹੱਥ ਨਾਲ ਬੜੀ ਦੋ ਹੀ ਹੱਥ ਆ ਮੇਰੇ ਕੋਲ।
ਮੁੱਛਾਂ ਦੀਆਂ ਲਾਦਾ ਇਹਦੀਆਂ।
ਮੁੱਛਾਂ ਜਿਹੀਆਂ ਤਾਂ ਨਾ ਲਾ ਬਲ। ਆ ਰਹਿ ਗਿਆ ਇੱਥੇ ਵੀ।
ਛੱਡਤੀ ਭੈਣ।
ਨਹੀਂ ਛੱਡਦਾ ਓਏ, ਹੱਥ ਕੋਲ ਕਰਤੀ ਓਏ।
ਭਾਵੇਂ ਸੱਚੀ ਜੜ ਤੇ ਉਹ ਭਾਵੇਂ ਬਿਜਲੀ ਕੋਲੇ ਕਿਉਂ ਲਈ ਆਉਣਾ, ਲਾਈਟਾਂ ਕੋਲੇ ਯਾਰ,
ਲੈ
ਲਾਈਟਾਂ ਕਿਹੜੀਆਂ
ਤੂੰ ਬਿਜਲੀ ਕੋਲ ਗਏ
ਬਿਜਲੀ ਕੋਲੇ ਗਏ।
ਤਾਰ ਕੋਲੇ ਕਹਿਣ ਲੱਗਿਆ ਸੀ ਮੈਂ।
ਠੀਕ ਹੈ।
ਤਾਰ ਕੋਲੇ ਨਾ ਲੈਣਾ ਲੈ ਕੇ ਆ। ਉਹ ਦੇਖੇ ਇਧਰੋਂ ਆਂਟੇ ਵੱਜ ਜਾਂਦੀ ਆ ਕਈ ਵਾਰੀ।
ਓਏ ਅੱਖ ਨਾ ਕੱਢ ਦੀ
ਕੋਈ ਅੱਖ ਨਹੀਂ ਕੱਢਦਾ ਯਾਰ।
ਓਏ, ਆਹੋ ਪਲਕਾਂ ਨਾ ਕੱਟ ਕਾਲੀ
ਉਹ ਯਾਰ ਪਲਕਾਂ ਕਿੱਥੇ ਕੱਟੀਆਂ ਯਾਰ, ਪਲਕਾਂ ਆਹ ਹੁੰਦੀਆਂ।
ਆਫਰੇ
ਉਹ ਭਾਵੇਂ ਨਾ ਮੱਥੇ ਦੇ ਬਾਹਲੇ ਵਾਰ ਮਾਰੀ ਇਹਦੇ ਓਏ। ਆ ਮੱਥਾ ਕੌਣ ਕੱਟਦਾ ਸੀ ਇਹਦਾ?
ਕਾਲੀ ਆ।
ਭਾਈ ਮੈਂ ਤਾਂ ਗਿਆ ਹੀ ਨਹੀਂ।
ਆ ਇਧਰੋਂ ਮੂੰਹ ਕੱਟ ਦੇਣਾ ਕਾਲੀ, ਮੈਂ ਛੱਡਣੀ ਆ ਬੱਚੀ।
ਉਹ ਖੜ ਜਾ ਯਾਰ, ਐ ਕਿਵੇਂ ਛੱਡਣੀ ਆ?
ਤਲਿਆਰਾ ਪਾਏ ਬਿਨਾਂ ਨਾ ਛੱਡੀ।
ਓਏ ਆ ਮੈਂ ਮੂੰਹ ਦਾ ਕੱਟ ਦੇ।
ਕੱਟ ਦਿੰਦੇ ਆ ਇੱਕ ਮਿੰਟ। ਗਰਦਨ ਵੀ ਕੱਟਣੀ ਪਊਗੀ।
ਕਿਹੜੀ ਕਰ ਦੇਣਾ ਓਏ ਰਹੀ ਓਏ ਕਾਲੀ, ਇੱਧਰ ਆ ਬਾਈ।
ਆਹ ਇੱਥੇ ਤਲਿਆਰਾ
ਖੜ ਜਾ ਬਾਈ।
ਓਏ ਇੱਥੇ ਧਿਆਰਾ ਹੀ ਨਹੀਂ ਆਉਂਦਾ।
ਇੱਥੇ ਲਾ ਦੇ, ਇੱਥੇ ਲਾ ਦੇ। ਭਾਵੇਂ ਨਾ
ਇਹਦਾ ਫੋਨ ਫੜ ਲਈ, ਗਾਣੇ ਗਾਣੇ ਸੂਤਾ ਲਾਊ ਕੋਈ।
ਓਏ ਉਹ ਕਰ, ਤਲਿਆਰਾ ਪਾ ਲੋ।
ਤਲਿਆਰਾ ਦਾ ਪਾਉਣ ਤੇ ਫੋਨ ਫੜ, ਪਤਾ ਵੀ ਗਾਣੇ ਕਸੂਤਾ ਲਾਊ, ਇਹ ਹੈ ਨਹੀਂ ਕੰਮ ਦਾ।
ਨਹੀਂ ਨਹੀਂ, ਐ ਆਪਣੀ ਬੇਇੱਜ਼ਤੀ ਨਹੀਂ ਕਰਦਾ ਇਹ, ਇੱਜ਼ਤ ਐ ਦਾਰ ਦੋਸਤਾਂ ਨਾਲ ਉਹ ਨਹੀਂ ਕਰਦਾ।
ਇਹ ਤਾਂ ਯਾਰ ਦੋਸਤ ਨਹੀਂ ਕਰਦਾ।
ਨਹੀਂ ਨਹੀਂ ਨਹੀਂ, ਇਹ ਬੰਦਾ ਪਤਾ ਕੀ ਵੱਧ ਤੋਂ ਵੱਧ ਇਹ ਤੂੰ ਮੈਨੂੰ ਗੋਬਰ ਗੈਸ ਨਹੀਂ ਦਵਾਇਆ, ਇਹਨੂੰ ਗੁੱਸਾ ਇਸ ਗੱਲ ਦਾ।
ਗੋਬਰ ਕਹਿੰਦਾ ਲਵਾ ਦਾਂਗੇ ਆਪਾਂ।
ਤੂੰ ਬਾਹਲੀ ਵੱਡੀ ਹਾਕ ਮਾਰੀ ਇਹਨੇ।
ਨੱਡੀ ਤੂੰ ਆਪਣੀ ਬੱਚੀ ਦੱਸ ਯਾਰ ਬਲਜੀਤ,
ਠੀਕ ਹੈ ਜੀ, ਪੂਰੀ ਵਧੀਆ।
ਕਿਵੇਂ ਨਿਖਰਦੀ ਐ?
ਹਾਂ ਜੀ ਹਾਂ।
ਤੂੰ ਦੱਸ, ਕਟਿੰਗ ਕੁਟਿੰਗ ਕਰਾਉਣੀ ਐ
ਮਾਮਾ ਯਾਰ ਉਹ ਇੱਥੋਂ ਕੀ ਦੇਖ ਰਿਹਾ, ਇੱਥੋਂ ਇੱਥੋਂ ਕੀ ਦੇਖ ਰਿਹਾ?
ਓਏ ਆਪਾਂ ਉਹ ਰੱਸਾ
ਕਿੱਥੋਂ? ਬਾਅਦ ਬਾਈ ਜੀ ਅਸੀਂ ਇਹਨੂੰ ਤੋਰਨ ਲੱਗੇ ਆ, ਦੇਖੋ ਫੜ ਕੇ ਤੋਰੀ ਮਾੜਾ ਜਿਹਾ। ਜੇ ਵੱਧ ਤੋਂ ਵੱਧ ਪ੍ਰੈਕਟਿਸ ਤੁਸੀਂ ਤੋਰਨ ਦੀ ਕਰੋ ਬਾਈ ਯਾਰ, ਤੋਰਨ ਜੇ ਚਾਲ ਵਧੀਆ ਤੁਰਨ ਲੱਗ ਗਿਆ ਐਨੀਮਲ ਤੁਹਾਡਾ, ਫੇਰ ਤੁਹਾਡਾ ਕੰਪੀਟੀਸ਼ਨ ਵਧੀਆ ਹੋਊਗਾ। ਇਹ ਤੁਰ ਰਹੀ ਆ, ਵਧੀਆ ਤੁਰ ਰਹੀ ਆ ਵੈੜ ਆ। ਮੋੜ ਲਾਏ ਸਿੱਪੇ, ਜ਼ਰੂਰੀ ਆ ਇਹ ਬਹੁਤ, ਤੁਸੀਂ ਇਹਦੀ ਪ੍ਰੈਕਟਿਸ ਜ਼ਰੂਰ ਕਰਨੀ ਆ ਆਪਦੇ ਫਾਰਮ ਦੇ ਉੱਪਰ। ਜੇ ਕੰਪੀਟੀਸ਼ਨ ਵਾਸਤੇ ਬੈੜ ਲੈ ਕੇ ਜਾਣੀ ਆ, ਚਾਹੇ ਮਿਲਕਿੰਗ ਵਾਲੀ ਗਾਂ ਲੈ ਕੇ ਜਾਣੀ ਆ। ਇਹ ਕਟਿੰਗ ਵੀ ਕਰੋ, ਨਮਾਓ ਪਹਿਲਾਂ, ਫਿਰ ਕਟਿੰਗ ਕਰੋ, ਫਿਰ ਐਨੀਮਲ ਨੂੰ ਤੋਰੋ। ਤੋਰਨ ਦਾ ਤੁਸੀਂ ਪਹਿਲਾਂ ਹੀ ਲੱਗ ਜਾਓ ਕਟਿੰਗ ਤੋਂ। ਕਟਿੰਗ ਤਾਂ ਦੋ ਦਿਨ ਪਹਿਲਾਂ ਵੀ ਕਰ ਲਓਗੇ ਤਾਂ ਵੀ ਕੋਈ ਗੱਲ ਨਹੀਂ ਬਾਈ ਜੀ।
ਪਹਿਲਾਂ ਆਪਦੇ ਫਾਰਮ ਤੇ ਐਨੀਮਲ ਸਿਲੈਕਟ ਕਰੋ, ਜਦੋਂ ਤੁਸੀਂ ਕਟਿੰਗ ਕਰ ਲਓਗੇ ਫੇਰ ਸਿਲੈਕਸ਼ਨ ਪੂਰੀ ਹੋਊਗੀ ਐਨੀਮਲਾਂ ਦੀ। ਤੇ ਬਾਈ ਜੀ, ਜਿਹੜੇ ਮੇਲੇ ਦੀ ਆਪਾਂ ਨੂੰ ਸਾਲ ਭਰ ਉਡੀਕ ਰਹਿੰਦੀ ਆ, ਉਹ ਟਾਈਮ ਆ ਚੁੱਕਿਆ ਬਾਈ ਜੀ। ਉਹਦੀਆਂ ਤਰੀਕਾਂ ਦੱਸਣ ਲੱਗਿਆ। ਸਭ ਤੋਂ ਪਹਿਲਾਂ ਸੱਤ, ਅੱਠ, ਨੌਂ ਫਰਵਰੀ ਦਾ ਇਹ ਡੈਰੀ ਮੇਲਾ, ਇਹਦੇ ਵਾਸਤੇ ਆਪਾਂ ਵੱਛੀਆਂ ਤਿਆਰ ਕਰ ਰਹੇ ਹਾਂ। ਦੇਖੋ ਤੁਸੀਂ, ਕੰਪੀਟੀਸ਼ਨ ਹੋਣੇ ਆ ਗਾਵਾਂ ਦੇ, ਨਾਲੇ ਮੱਝਾਂ ਦੇ ਕੰਪੀਟੀਸ਼ਨ ਹੋਣੇ ਆ, ਉਹਦਾ ਡਿਟੇਲ ਆਪਾਂ ਦੱਸਾਂਗੇ। ਨਾਲ ਨਾਲ ਖੇਤੀਬਾੜੀ ਬਾਰੇ ਵੀ ਜਾਣਕਾਰੀ ਬਹੁਤ ਹੁੰਦੀ ਆ, ਉੱਥੇ ਸਟਾਲ ਵਗੈਰਾ ਲੱਗਦੇ ਆ, ਖੇਤੀਬਾੜੀ ਦਾ ਵੀ ਉੱਥੇ ਪੂਰਾ ਮਸ਼ੀਨਰੀ ਵਗੈਰਾ ਆਉਂਦੀ ਆ। ਦੇਖੋ, ਅੱਜ ਅਸੀਂ ਆਪਦੀ ਵੱਛੀ ਤਿਆਰ ਕਰਨ ਲੱਗੇ ਆ। ਇਹ ਮੇਲੇ ਦੀ ਸਾਨੂੰ ਹਰ ਸਾਲ ਉਡੀਕ ਰਹਿੰਦੀ ਆ। ਤੁਸੀਂ ਇੱਕ ਤਰ੍ਹਾਂ ਇਹ ਮੰਨ ਕੇ ਚੱਲਿਆ ਕਰੋ, ਜਿਹੜਾ ਮੇਲੇ ਜਾਂਦਾ ਉਹ ਕੰਪੀਟੀਸ਼ਨ ਜਿੱਤਦਾ ਹੀ ਆ। ਜੇ ਆਪਾਂ ਜਾਵਾਂਗੇ ਉੱਥੇ ਕੁਛ ਸਿੱਖ ਕੇ ਆਵਾਂਗੇ ਬਾਈ ਜੀ। ਬਹੁਤ ਟੌਪ ਦਾ ਮੇਲਾ ਹੁੰਦਾ ਜਗਰਾਵਾਂ ਦਾ ਜਿਹੜਾ ਮੇਲਾ ਲੱਗਦਾ ਹੁੰਦਾ ਡੈਰੀ ਐਕਸਪੋ, ਨਾ ਇਹ ਐਗਰੀਕਲਚਰ ਵਾਸਤੇ ਬਹੁਤ ਵਧੀਆ, ਨਾ ਇਹ ਡੈਰੀ ਫਾਰਮਿੰਗ ਵਾਸਤੇ ਬਹੁਤ ਵਧੀਆ ਮੇਲਾ ਹੁੰਦਾ ਵੀਰੇ ਯਾਰ। ਤੇ ਬਾਕੀ ਨਾਲ ਦੀ ਨਾਲ ਮੈਂ ਤੁਹਾਨੂੰ ਡਿਟੇਲ ਦੱਸ ਦਿਆਂਗਾ ਕਿਹੜੇ ਕਿਹੜੇ ਐਨੀਮਲ ਦਾ ਕਦੋਂ ਕਦੋਂ ਕੰਪੀਟੀਸ਼ਨ ਹੋਣਾਗਾ, ਤੇ ਜਿਹੜੀ ਐਂਟਰੀ ਹੋਣੀ ਹੈ ਐਨੀਮਲਾਂ ਦੀ, ਜਿਹੜੀਆਂ ਗਾਵਾਂ ਦੀ ਚੁਆਈ ਦੀ ਐਂਟਰੀ ਹੈ, ਜਿਹੜੀ ਮਿਲਕਿੰਗ ਵਾਲੀਆਂ ਗਾਵਾਂ, ਵੱਡੀਆਂ ਗਾਵਾਂ ਦੀ ਐਂਟਰੀ ਹੈ ਬਾਈ ਜੀ, ਉਹ ਚਾਰ ਫਰਵਰੀ ਨੂੰ ਹੋਣੀ ਆ। ਸਾਢੇ ਨੌਂ ਵਜੇ ਤੋਂ ਲੈ ਕੇ ਛੇ ਵਜੇ ਤੱਕ ਦਾ ਟਾਈਮ ਆ ਉਹਨਾਂ ਦਾ। ਜਿਹੜੇ ਮਿਲਕਿੰਗ ਵਾਲੇ ਐਨੀਮਲ ਆ, ਤੁਸੀਂ ਚਾਰ ਫਰਵਰੀ ਨੂੰ ਐਂਟਰ ਕਰਾ ਸਕਦੇ ਹੋ। ਕਈ ਵੀਰ ਤਾਂ ਹੁਣੀ ਤਿਆਰੀ ਕਰੀ ਜਾਂਦੇ ਆ ਮੇਲੇ ਦੇ ਵਿੱਚ ਮਿਲਕਿੰਗ ਵਾਲੀਆਂ ਗਾਵਾਂ ਲਿਜਾਣ ਨੂੰ, ਕਿਉਂ ਉੱਥੇ ਜਾ ਕੇ ਗਾਵਾਂ ਮੱਝਾਂ ਜੀ ਲਾ ਲੈਂਦੀਆਂ। ਤੁਸੀਂ ਪਹਿਲਾਂ ਵੀ ਲਿਜਾ ਸਕਦੇ ਹੋ ਬਾਈ ਉੱਥੇ, ਪਰ ਚਾਰ ਤਰੀਕ ਨੂੰ ਉਹਨਾਂ ਦਾ ਇੰਤਜ਼ਾਮ ਪੂਰਾ ਹੋਊਗਾ ਪੀਡੀਐਫ ਵਾਲਿਆਂ ਦਾ ਬਾਈ। ਤੇ ਮਿਲਕਿੰਗ ਦੇ ਵਿੱਚ ਮੈਂ ਤੁਹਾਨੂੰ ਦੱਸਣ ਲੱਗਿਆ ਕਿਹੜੇ ਕਿਹੜੇ ਕੰਪੀਟੀਸ਼ਨ ਹੋਣੇ ਆ। ਤਿੰਨ ਕੰਪੀਟੀਸ਼ਨ ਐਚ ਐਫ ਗਾਵਾਂ ਦੇ ਹੋਣੇ ਆ, ਦੋ ਕੰਪੀਟੀਸ਼ਨ ਜਰਸੀ ਦੇ ਹੋਣੇ ਆ, ਦੋ ਹੀ ਮੱਝਾਂ ਦੇ ਹੋਣੇ ਆ, ਇੱਕ ਨੀਲੀ ਰਾਵੀ ਦੁੱਧ ਚੁਆਈ, ਇੱਕ ਮੋਹਰਾ ਨਸਲ ਦੀਆਂ ਵੱਡੀਆਂ ਗਾਵਾਂ ਦੀ ਦੁੱਧ ਚੁਆਈ। ਐਚ ਐਫ ਦੇ ਵਿੱਚ ਜਿਹੜੇ ਕੰਪੀਟੀਸ਼ਨ ਹੋਣੇ ਆ ਬਾਈ ਜੀ, ਦੁੱਧ ਦਿੰਦੀਆਂ ਗਾਵਾਂ ਵੱਡੀਆਂ, ਉਹ ਪੰਜਾਹ ਕਿਲੋ ਤੋਂ ਉੱਪਰ ਵਾਲਿਆਂ ਦੀ ਐਂਟਰੀ ਹੁੰਦੀ ਆ। ਫਿਰ ਚਾਰ ਦੰਦ ਗਾਵਾਂ ਮਿਲਕਿੰਗ ਵਾਲੀਆਂ ਐਚ ਐਫ, ਫਿਰ ਦੋ ਦੰਦ ਮਿਲਕਿੰਗ ਵਾਲੀਆਂ ਐਚ ਐਫ ਗਾਵਾਂ ਬਾਈ। ਤਿੰਨ ਐਂਟਰੀਆਂ ਇਹ ਐਚ ਐਫ ਦੀਆਂ, ਦੋ ਜਰਸੀ ਦੀਆਂ ਵੱਡੀਆਂ ਗਾਵਾਂ ਦੁੱਧ ਵਾਲੀਆਂ, ਤੇ ਚਾਰ, ਦੋ ਤੇ ਚਾਰ ਦੰਦ ਤੱਕ ਜਰਸੀ ਦੇ ਇਕੱਠੇ ਹੀ ਹੁੰਦੇ ਕੰਪੀਟੀਸ਼ਨ। ਉਸ ਤੋਂ ਬਾਅਦ ਨੀਲੀ ਰਾਵੀ ਦੁੱਧ ਦਿੰਦੀਆਂ ਮੱਝਾਂ ਤੇ ਮੋਹਰਾ ਦੁੱਧ ਦਿੰਦੀਆਂ ਮੱਝਾਂ ਦੇ ਕੰਪੀਟੀਸ਼ਨ ਹੁੰਦੇ ਆ। ਇਹ ਸੱਤ ਕੈਟਾਗਰੀਆਂ ਮੱਝਾਂ ਦੀਆਂ ਤੇ ਬਹੁਤ ਹੀ ਵਧੀਆ ਲੱਖਾਂ ਦੇ ਵਿੱਚ ਇਨਾਮ ਹੁੰਦੇ ਆ ਬਾਈ ਜੀ। ਇਹ ਮਿਲਕਿੰਗ ਵਾਲਾਂ ਦਾ ਪਹਿਲਾ ਇਨਾਮ ਆ ਐਚ ਐਫ ਗਾਵਾਂ ਦਾ ਬਾਈ ਜੀ, ਟਰੈਕਟਰ ਆ, ਉਹ ਵੀ ਫੋਰ ਬਾਈ ਫੋਰ। ਦੇਖਦੇ ਆ ਇਸ ਵਾਰ ਕੌਣ ਲੈ ਕੇ ਜਾਊਗਾ ਬਾਈ ਜੀ ਟਰੈਕਟਰ। ਤੇ ਬਾਕੀ ਜਿਹੜੇ ਬਰੀਡਿੰਗ ਦੇ ਕੰਪੀਟੀਸ਼ਨ ਆ, ਉਹਨਾਂ ਬਾਰੇ ਵੀ ਜਾਣਕਾਰੀ ਦੇਣ ਲੱਗਿਆ ਮੈਂ। ਬਰੀਡਿੰਗ ਦੇ ਕੰਪੀਟੀਸ਼ਨ ਹੋਣਗੇ ਜਿਹੜੇ ਐਚ ਐਫ ਗਾਵਾਂ ਦੇ ਚਾਰ ਕੰਪੀਟੀਸ਼ਨ ਹੋਣਗੇ, ਜਰਸੀ ਦੇ ਵੀ ਚਾਰ ਕੰਪੀਟੀਸ਼ਨ ਹੋਣਗੇ, ਮੱਝਾਂ ਦੇ ਮੋਹਰਾ ਨਸਲ ਦੇ ਤਿੰਨ ਕੰਪੀਟੀਸ਼ਨ ਹੋਣਗੇ। ਡਿਟੇਲ ਦੇ ਵਿੱਚ ਦੱਸਣ ਲੱਗਿਆ ਸ਼੍ਰੇਣੀ ਵਾਈਜ਼ ਕਿਹੜੀ ਕਿਹੜੀ ਕੈਟਾਗਰੀ ਦੇ ਕੰਪੀਟੀਸ਼ਨ ਆ ਨਸਲ ਦੇ। ਉਹਦੇ ਵਿੱਚ ਐਚ ਐਫ ਦੁੱਧ ਵਾਲੀਆਂ ਗਾਵਾਂ ਨਸਲ ਮੁਕਾਬਲਾ ਵੱਡੀਆਂ ਗਾਵਾਂ ਦਾ, ਪਹਿਲੇ ਦਸ ਨਾਮ ਹੋਣਗੇ ਬਾਈ ਜੀ। ਐਚ ਐਫ ਦੁੱਧ ਵਾਲੀਆਂ ਚਾਰ ਦੰਦ ਦਾ ਮੁਕਾਬਲਾ ਹੋਊਗਾ, ਇਹ ਵੀ ਪਹਿਲੇ ਦਸ ਨਸਲ ਮੁਕਾਬਲਾ। ਐਚ ਐਫ ਬਹਿੜੀਆਂ ਦੋ ਦੰਦ, ਇਹ ਵੀ ਦਸ ਨਾਮ ਹੋਣਗੇ ਬਾਈ ਜੀ। ਐਚ ਐਫ ਖੀਰੀਆਂ ਬਹਿੜੀਆਂ, ਇਹ ਵੀ ਨਸਲ ਮੁਕਾਬਲਾ ਹੋਊ, ਇਹ ਵੀ ਦਸ ਨਾਮ ਹੋਣਗੇ। ਇਹ ਚਾਰੇ ਕੈਟਾਗਰੀਆਂ ਐਚ ਐਫ ਦੇ ਆ ਬਰੀਡਿੰਗ ਦੇ ਬਾਈ ਜੀ। ਜਰਸੀ ਦੁੱਧ ਵਾਲੀਆਂ ਨਸਲ ਦੀਆਂ ਗਾਵਾਂ, ਇਹ ਵੀ ਦਸ ਨਾਮ ਹੋਣਗੇ। ਜਰਸੀ ਵਹਿੜਾਂ ਦੁੱਧ ਵਾਲੀਆਂ ਚਾਰ ਦੰਦ ਇੱਕ ਨਸਲ ਮੁਕਾਬਲੇ, ਪੰਜ ਨਾਮ ਹੋਣਗੇ ਬਾਈ ਜੀ। ਜਰਸੀ ਵਹਿੜਾਂ ਖੀਰੀਆਂ, ਇਹਦੇ ਸੱਤ ਨਾਮ ਹੋਣਗੇ ਬਾਈ ਜੀ। ਜਰਸੀ ਵਹਿੜਾਂ ਦੁੱਧ ਵਾਲੀਆਂ ਚਾਰ ਦੰਦ ਇੱਕ ਨਸਲ ਮੁਕਾਬਲੇ, ਇਹਦੇ ਵੀ ਪੰਜ ਨਾਮ ਹੋਣਗੇ ਬਾਈ ਜੀ। ਇਹ ਜਰਸੀ ਦੇ ਵਿੱਚ ਵੀ ਚਾਰ ਕੰਪੀਟੀਸ਼ਨ ਹੋਣੇ ਆ ਬਾਈ ਜੀ। ਫੇਰ ਉਸ ਤੋਂ ਬਾਅਦ ਆ ਗਿਆ ਮੱਝਾਂ ਦਾ, ਮੋਹਰਾ ਮੱਝਾਂ ਦੁੱਧ ਵਾਲੀਆਂ ਦੇ ਨਸਲ ਮੁਕਾਬਲੇ ਹੋਣਗੇ ਬਾਈ ਜੀ, ਇਹਦੇ ਵਿੱਚ ਪਹਿਲੇ ਦਸ ਨਾਮ ਹੋਣਗੇ। ਫਿਰ ਮੋਹਰਾ ਝੋਟੀਆਂ ਦੋ ਦੰਦ ਇੱਕ, ਫਿਰ ਮੋਹਰਾ ਝੋਟੀਆਂ ਖੀਰੀਆਂ, ਇਹਨਾਂ ਦੇ ਵੀ ਦਸ ਦਸ ਨਾਮ ਹੋਣਗੇ ਬਾਈ ਜੀ। ਫਿਰ ਨੀਲੀ ਰਾਵੀ ਦੁੱਧ ਵਾਲੀਆਂ ਗਾਵਾਂ ਦੇ ਨਸਲ ਮੁਕਾਬਲੇ ਹੋਣਗੇ, ਪਹਿਲੇ ਪੰਜ ਨਾਮ ਹੋਣਗੇ। ਫਿਰ ਨੀਲੀ ਰਾਵੀ ਦੋ ਦੰਦ ਇੱਕ ਝੋਟੀਆਂ ਦੇ ਕੰਪੀਟੀਸ਼ਨ ਹੋਣਗੇ ਬਾਈ, ਇਹਦੇ ਵੀ ਪੰਜ ਨਾਮ ਹੋਣਗੇ। ਫਿਰ ਨੀਲੀ ਰਾਵੀ ਖੀਰੀਆਂ ਝੋਟੀਆਂ ਨਸਲ ਵਾਲੀਆਂ, ਇਹਨਾਂ ਦੇ ਵੀ ਪੰਜ ਨਾਮ ਹੋਣਗੇ ਬਾਈ ਜੀ। ਇਹ ਟੋਟਲ ਕੈਟਾਗਰੀਆਂ ਦੇਖ ਲਓ ਤੁਸੀਂ ਕੰਪੀਟੀਸ਼ਨ ਵਾਲੀਆਂ, ਇਹ ਕੈਟਾਗਰੀਆਂ ਸਾਰੀਆਂ ਵਿੱਚ ਦੁੱਧ ਵਾਲੇ ਕੰਪੀਟੀਸ਼ਨ ਪਾ ਕੇ ਤੇ ਵਿੱਚੇ ਬਰੀਡਿੰਗ ਦੇ ਕੰਪੀਟੀਸ਼ਨ ਪਾ ਕੇ ਇੱਕੀ ਕੈਟਾਗਰੀਆਂ ਦੇ ਕੰਪੀਟੀਸ਼ਨ ਹੋ ਰਹੇ ਆ ਬਈ ਪੀਡੀਐਫਏ ਮੇਲੇ ਤੇ। ਬਾਕੀ ਸਟਾਲਾਂ ਵਗੈਰਾ ਹਰ ਕੰਪਨੀ ਦੀ ਲੱਗ ਰਹੀ ਆ। ਜਿਹਨੇ ਵੀਰ ਨੇ ਡੈਰੀ ਬਾਰੇ ਜਾਣਕਾਰੀ ਲੈਣੀ ਆ, ਉਹ ਜ਼ਰੂਰ ਡੈਰੀ ਜਾਂ ਡੈਰੀ ਬਾਰੇ ਇੰਟਰਸਟਡ ਆ ਜਾਂ ਖੇਤੀਬਾੜੀ ਬਾਰੇ ਇੰਟਰਸਟਡ ਆ, ਉਹ ਬਾਈ ਜੀ ਜ਼ਰੂਰ ਪਹੁੰਚੋ ਸੱਤ, ਅੱਠ, ਨੌਂ ਫਰਵਰੀ ਨੂੰ। ਜਿਹੜੇ ਵੀ ਡੈਰੀ ਬਾਰੇ ਇੰਟਰਸਟਡ ਆ, ਉਹ ਤਾਂ ਸਾਰੇ ਜਿੱਥੇ ਮੇਲੇ 'ਚ ਪੂਰਾ ਜਿੱਥੇ ਐਨੀਮਲ ਵਗੈਰਾ ਹੁੰਦੇ ਆ, ਉੱਥੇ ਵੀ ਸਾਰੇ ਗੇੜਾ ਦੇਣ, ਸਾਰੇ ਫਾਰਮਰਾਂ ਨੂੰ ਮਿਲ ਕੇ ਆਓ। ਜੇ ਕਿਸੇ ਨੇ ਗਾਵਾਂ ਖਰੀਦਣੀਆਂ ਵੀ ਹੁੰਦੀਆਂ ਤਾਂ ਵੀ ਉੱਥੋਂ ਫਾਰਮਰਾਂ ਨਾਲ ਕੰਟੈਕਟ ਕਰਕੇ ਫਾਰਮਰਾਂ ਨਾਲ ਐਡਰੈਸ ਲੈ ਲਿਆ ਕਰੋ। ਤੁਸੀਂ ਡਾਇਰੈਕਟ ਫਾਰਮਰ ਨਾਲ ਕੰਟੈਕਟ ਕਰ ਸਕਦੇ ਹੋ। ਕਈ ਵਾਰ ਫਾਰਮਰ ਕੋਲੇ ਸੇਲ ਵਾਸਤੇ ਹੁੰਦੀਆਂ ਤਾਂ ਤੁਹਾਨੂੰ ਮਿਲ ਜਾਣਗੀਆਂ, ਜੇ ਉਸ ਟਾਈਮ ਨਾ ਮਿਲੀਆਂ ਤਾਂ ਬਾਅਦ ਦੇ ਵਿੱਚ ਵੀ ਤੁਹਾਡੇ ਕੋਲੇ ਐਡਰੈਸ ਆ ਜਾਊਗਾ ਫਾਰਮਰ ਦਾ। ਜਿਹਨੇ ਵੀਰ ਨੇ ਕੋਈ ਗਾਵਾਂ ਵਗੈਰਾ ਖਰੀਦਣੀਆਂ ਤਾਂ ਸਾਰੇ ਫਾਰਮਰਾਂ ਨਾਲ ਕੰਟੈਕਟ ਕਰਕੇ ਉਹਨਾਂ ਦਾ ਐਡਰੈਸ ਵਗੈਰਾ ਆਪਣੇ ਕੋਲ ਰੱਖਿਆ ਕਰੋ ਬਾਈ, ਫਿਰ ਤੁਸੀਂ ਚੰਗੀ ਕੈਟਾਗਰੀ ਦੇ ਚੰਗੀ ਨਸਲ ਦੇ ਐਨੀਮਲ ਲੈ ਸਕਦੇ ਹੋ ਬਾਈ ਜੀ। ਬਾਕੀ ਵੱਧ ਤੋਂ ਵੱਧ ਵੀਰਾਂ ਨੂੰ ਬੇਨਤੀ ਕਰਦੇ ਆਂ ਲਵੀ ਜਿਹੜਾ ਡੈਰੀ ਕੰਪੀਟੀਸ਼ਨ ਤੇ ਡੈਰੀ ਐਕਸਪੋ ਲੱਗ ਰਿਹਾ ਹੈਗਾ ਜਗਰਾਉਂ ਮੰਡੀ ਦੇ ਵਿੱਚ, ਵੱਧ ਤੋਂ ਵੱਧ ਵੀਰ ਮੇਰੇ ਪਹੁੰਚੋ ਤੇ ਦੇਖੋ। ਨਾ ਇਹ ਨਵਾਂ ਡੈਰੀ ਫਾਰਮ ਕਰਨਾ ਜਿਹਨੇ ਬਾਈ, ਉਹ ਤਾਂ ਜ਼ਰੂਰ ਪਹੁੰਚੋ। ਨਾ ਇਹ ਜਿਹੜੇ ਵੀਰ ਕਹਿੰਦੇ ਆ ਬਈ ਪੀਡੀਐਫ ਦੇ ਮੈਂਬਰ ਬਣਨਾ, ਤੁਸੀਂ ਉੱਥੇ ਮੈਂਬਰ ਵੀ ਬਣ ਸਕਦੇ ਹੋ ਵੀਰੇ। ਉੱਥੇ ਇੱਕ ਬਕਾਇਦਾ ਸਟਾਲ ਲੱਗੀ ਹੁੰਦੀ ਆ ਪੀਡੀਐਫ ਦੀ। ਤੇ ਹੁਣ ਆਪਾਂ ਵੀਰ ਜੀ ਵੀਡੀਓ ਐਂਡ ਕਰਦੇ ਆਂ। ਜ਼ਿਆਦਾ ਤੋਂ ਜ਼ਿਆਦਾ ਆਪਣਾ ਚੈਨਲ ਲਾਈਕ ਤੇ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।